ਮੁੰਦਰਾਂ ਤੇ ਮੁੰਦਰਾਂ ਦੇ ਵਿੱਚੋਂ ਤੇਰਾ ਮੂੰਹ ਦਿਸਦਾ। ਵੇ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ, ਵੇ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ। ਜਦੋਂ ਹੱਸਦੇ ਹੋਏ ਚਿਹਰੇ ਇੰਨੀਆਂ ਖੁਸ਼ੀ ਭਰੀਆਂ ਨਜ਼ਰਾਂ ਨਾਲ ਤੱਕ ਰਹੇ ਹੋਣ ਤਾਂ ਫਿਰ ਮਨ ਬਾਗੋ ਬਾਗ ਹੋ ਜਾਂਦਾ ਹੈ। ਸੋ ਆਓ, ਅੱਜ ਦੇ ਇਸ ਦਿੱਤੇ ਹੋਏ ਪ੍ਰੋਗਰਾਮ ਨੂੰ ਸ਼ੁਰੂਆਤ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਸਭ ਦਾ, ਪ੍ਰਬੰਧਕੀ ਕਮੇਟੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਆਪ ਵਰਗੇ ਰੱਬ ਵਰਗੇ ਸਰੋਤਿਆਂ ਦੇ ਦਰਸ਼ਨ ਕਰਾਏ ਹੈ, ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹੈ, ਬਹੁਤ ਹੀ ਧੰਨਵਾਦੀ ਹੈ। ਸਿੱਖ ਲੈ ਸੱਜਣਾ ਪਿਆਰ ਨਿਭਾਉਣਾ, ਰੋਜ਼ ਰੋਜ਼ ਨਹੀਂ ਜੱਗ ਤੇ ਆਉਣਾ, ਤੇ ਫੇਰ ਕਿਸੇ ਦੀ ਗੱਲ ਨਾ ਲਾਉਣਾ ਜਦੋਂ ਟੁਰ ਗਿਆ ਦਿਲ ਦਾ ਜਾਨੀ। ਮੇਲਾ ਦੋ ਦਿਨ ਦਾ ਤੇ ਢਾਈ ਦਿਨ ਦੀ ਜ਼ਿੰਦਗਾਨੀ। ਮੇਲਾ ਦੋ ਦਿਨ ਦਾ। ਇਹ ਮੇਲੇ ਕਰਮਾਂ ਵਾਲਿਆਂ ਨੂੰ ਮਿਲਦੇ। ਇੱਕ ਵਾਰੀ ਆਪਣੇ ਨਾਂ ਤੇ ਤਾੜੀਆਂ ਮਾਰ ਲਓ, ਬੜੀ ਮਿਹਰਬਾਨੀ। ਤੁਹਾਡਾ ਆਸ਼ੀਰਵਾਦ ਲੈਂਦੇ ਹੋਏ ਤੁਹਾਡੇ ਰੂਬਰੂ ਬੜੇ ਹੀ ਮਾਣ ਦੇ ਨਾਲ, ਬੜੇ ਹੀ ਫਖਰ ਦੇ ਨਾਲ ਸੱਦਾ ਦੇਣ ਜਾ ਰਿਹਾ ਪੰਜਾਬੀ ਲੋਕ ਗਾਇਕੀ ਦਾ ਮਾਣ, ਪੰਜਾਬੀ ਮਾਂ ਬੋਲੀ ਦਾ ਸਰਵਣ ਪੁੱਤਰ, ਜਿਨ੍ਹਾਂ ਦੀ ਆਵਾਜ਼ ਦਾ ਜਾਦੂ ਸੱਤ ਸਮੁੰਦਰੋਂ ਪਾਰ ਵਸਦੇ ਪੰਜਾਬੀ ਸਰੋਤਿਆਂ ਦੇ ਸਿਰ ਚੜ੍ਹ ਕੇ ਬੋਲਦਾ ਹੈ, ਜਿਨ੍ਹਾਂ ਦੇ ਕਲਮ ਤੋਂ ਲਿਖੇ ਹੋਏ ਗੀਤਾਂ ਨੂੰ ਸਾਡੇ ਵੱਡੇ ਵੀਰ ਸਰਜੀਤ ਭੁੱਲਰ ਜੀ ਦੀ ਆਵਾਜ਼ ਦੇ ਵਿੱਚ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀ ਸਰੋਤਿਆਂ ਨੇ ਅੰਤਾਂ ਦਾ ਪਿਆਰ ਦਿੱਤਾ ਹੈ, ਆਪਣੀਆਂ ਪਲਕਾਂ ਤੇ ਬਿਠਾਇਆ ਹੈ, ਜਿਨ੍ਹਾਂ ਗੀਤਾਂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ ਹੈ। ਇਹ ਇੰਨਾ ਧਰਤੀ ਦਾ ਹੋਣਾ ਵੀ ਨਹੀਂ ਭਾਰ ਸੋਹਣਿਆ ਵੇ, ਜਿੰਨਾ ਜਿੰਦੜੀ ਨੂੰ ਤੇਰੇ ਨਾਲ ਪਿਆਰ ਸੋਹਣਿਆ। ਆਹ ਲੈ 5 ਰੁਪਈਏ ਬਾਬੂ ਪਾ ਦੇ ਤਾਰ ਵੇ, ਪਹਿਲੀ ਗੱਡੀ ਆ ਜੇ ਮੇਰਾ ਹੌਲਦਾਰ ਵੇ। ਕਦੇ ਸਾਡੇ ਤੇ ਵੀ ਪੁੱਤਰੋ ਜਵਾਨੀ ਹੁੰਦੀ ਸੀ, ਫੇਰ ਆਖੇ ਵੀ ਜੱਟਾਂ ਦਾ ਮੁੰਡਾ ਮਾੜਾ ਕੁੜੀਏ, ਦੇ ਕੇ 25 ਰੁਪਈਆਂ ਵਾਲੀ ਗਾਨੀ ਰਾਤਾਂ ਦੀ ਮੇਰੀ ਨੀਂਦ ਲੈ ਗਿਆ ਮੇਰਾ ਸੋਹਣਾ ਮਾਹੀ ਤੇ ਮੇਰਾ ਗੋਰਾ ਮਾਹੀ। ਜੱਟ ਪੁੱਠਿਆਂ ਕੰਮਾਂ ਦਾ ਸ਼ੌਕੀ ਹੈ, ਸਾਡੀ ਫੁਕਰੇ ਬੰਦੇ ਨਾਲ ਥੋੜ੍ਹੀ ਘੱਟ ਬਣਦੀ ਹੈ। ਜਿੰਦੜੀ ਜਵਾਨੀ ਦਿਲ ਜਾਨੀ ਜਿਹੇ ਗੀਤਾਂ ਰਾਹੀਂ ਅੱਲ੍ਹੜ ਵਰੇਸ ਦੇ ਜੋ ਸੁਪਨੇ ਜਗਾਉਂਦਾ ਹੈ, ਜਿਹਦੀ ਬਣਦੀ ਨਹੀਂ ਫੁਕਰੇ ਦੇ ਬੰਦਿਆਂ ਦੇ ਨਾਲ, ਜੱਟ ਪੁੱਠਿਆਂ ਕੰਮਾਂ ਦਾ ਉਹ ਸ਼ੌਕੀ ਹੈ ਨਿਭਾਉਂਦਾ ਹੈ। ਮੇਰੇ ਭਰਾ ਸੰਧੂ ਸੁਰਜੀਤ, ਸੰਧੂ ਸੁਰਜੀਤ।
ਹੈਲੋ। ਸੋ ਬਹੁਤ ਬਹੁਤ ਸ਼ੁਕਰਾਨਾ ਕਰਦੇ ਹੋਏ ਠਾਠਾਂ ਖਾਲਸਾ ਪੰਥ ਦੀ ਸਥਾਪਨਾ ਦਿਵਸ ਵਜੋਂ ਪੂਰੀ ਦੁਨੀਆ ਦੇ ਵਿੱਚ ਵਿਸਾਖੀ ਦਾ ਮੇਲਾ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਸਾਡੀ ਇਤਿਹਾਸਕ ਭੂਮੀ ਹੈ ਦਿਆਲਪੁਰਾ ਭਾਈਕਾ। ਇਸ ਮੁਕੱਦਸ ਧਰਤੀ ਨੂੰ ਸਜਦਾ ਕਰਦੇ ਹੋਏ, ਸਲਾਮ ਕਰਦੇ ਹੋਏ, ਆਪਣੇ ਵੱਲੋਂ ਆਪਣੀ ਸਟੇਜ ਦਾ ਆਗਾਜ਼ ਸਾਡੇ ਸਾਈਂ, ਸਾਡੇ ਮੁਰਸ਼ਿਦ, ਸਾਡੇ ਪੀਰ ਪੈਗੰਬਰ, ਸਾਡੇ ਗੁਰੂ ਸਾਹਿਬਾਨ, ਸਾਡੇ ਰੱਬ ਰਹੀਮ, ਉਹਨਾਂ ਦੇ ਚਰਨਾਂ ਦੇ ਵਿੱਚ ਆਪਣੇ ਵੱਲੋਂ ਉਹਨਾਂ ਦਾ ਓਟ ਆਸਰਾ ਲੈਂਦੇ ਹੋਏ, ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖਿਓ ਪ੍ਰਭੂ ਨਾਨਕ ਤੇ
ਹੈਲੋ, ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਮੇਲਾ ਕਮੇਟੀ, ਦੂਰੋਂ ਨੇੜਿਓਂ ਚੱਲ ਕੇ ਆਈ ਸਾਧ ਸੰਗਤ, ਆਪ ਸਭ ਦੇ ਚਰਨਾਂ 'ਚ ਨਤਮਸਤਕ ਪ੍ਰਣਾਮ। ਮਾਈ ਰੱਜੀ ਜੀ ਤੇ ਬਾਬਾ ਗੱਜਣ ਜੀ, ਉਹਨਾਂ ਦਾ ਸਾਲਾਨਾ ਮੇਲਾ। ਸਭ ਤੋਂ ਪਹਿਲਾਂ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਜਿੰਨੀ ਵੀ ਸੰਗਤ ਦੂਰੋਂ ਨੇੜਿਓਂ ਆਈ ਹੈ, ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨੀਆਂ, ਜਿਸ ਤਰ੍ਹਾਂ ਵੀ ਕੋਈ ਆਇਆ, ਔਰ ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਹੈ, ਸੋ ਖਜ਼ਾਨੇ ਭਰਪੂਰ ਕਰਨੇ।
ਹੈਲੋ, ਹੈਲੋ।
ਪ੍ਰਬੰਧਕ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ
ਹੈਲੋ।
ਇਸ ਮੇਲੇ ਨੂੰ ਸਫਲ ਬਣਾਉਣ ਵਾਸਤੇ, ਪ੍ਰਧਾਨ ਜੀ ਹੋਣੀ, ਮਾਸਟਰ ਜੀ ਹੋਣੀ, ਹੋਰ ਸਾਰੇ ਉਹਨਾਂ।